ਸਾਹਿਬ, ਤੁਸੀਂ ਵੀ ਕੁਝ ਕਹੋ।
ਹਾਂਜੀ, ਬਹੁਤ ਵਧੀਆ ਜੀ ਜੋ ਪੰਚ ਸਾਹਿਬ ਨੇ ਕੀਤਾ। ਸਰਪੰਚ ਸਾਹਿਬ ਹੋਣੀ ਬਹੁਤ ਵਧੀਆ ਲਿਆਤੀਆਂ ਕੁਰਸੀਆਂ।
ਨਹੀਂ, ਤੁਸੀਂ ਵੀ ਨਾਲ ਆ ਜੀ, ਤੁਸੀਂ ਸਾਰਿਆਂ ਦੀ ਸਾਰਿਆਂ ਦੀ ਹੈ, ਪੰਚ ਸਾਰੇ ਨਾਲ।
ਹਾਂਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪ ਜੀ ਨੂੰ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਕਿ ਪੰਚਾਇਤ ਦੇ ਕੋਲ ਸਾਡੇ ਕੋਲ ਬੈਠਣ ਵਾਸਤੇ ਕੁਰਸੀਆਂ ਨਹੀਂ ਸੀਗੀਆਂ ਤੇ ਸਾਰੀ ਪੰਚਾਇਤ ਨੇ ਮਤਾ ਪਾਸ ਕੀਤਾ ਸੀਗਾ ਕਿ ਪੰਚਾਇਤ ਕਰਨ ਵਾਸਤੇ, ਬੈਠਣ ਵਾਸਤੇ ਸਾਨੂੰ ਕੁਰਸੀਆਂ ਦੀ ਜ਼ਰੂਰਤ ਆ। ਤੇ ਉਸ ਤੋਂ ਪਹਿਲਾਂ ਆਪਾਂ ਕੁਰਸੀਆਂ ਲਈਆਂ ਸੀ, ਸੋਲਾਂ ਕੁਰਸੀਆਂ ਪਹਿਲਾਂ ਆਈਆਂ ਸੀਗੀਆਂ ਤੇ ਹੁਣ ਵੀਹ ਕੁਰਸੀਆਂ ਇਹ ਨਵੀਆਂ ਆਈਆਂ ਨੇ। ਠੀਕ ਹੈ ਜੀ, ਇਹ ਵੀਹ ਕੁਰਸੀਆਂ ਨਵੀਆਂ ਆਈਆਂ ਨੇ। ਦੋ ਟੇਬਲ ਲਿਆਂਦੇ ਆ, ਇਹ ਦੋ ਟੇਬਲ ਆ ਤੇ ਆਹ ਇੱਕ ਅਲਮਾਰੀ ਲਿਆਂਦੀ ਅਸੀਂ, ਅਲਮਾਰੀ ਲਿਆਂਦੀ ਆ ਪੰਚਾਇਤ ਦਾ ਰਿਕਾਰਡ ਰੱਖਣ ਵਾਸਤੇ। ਠੀਕ ਹੈ ਜੀ, ਤਾਂ ਕਿ ਇਹਦੇ ਵਿੱਚ ਪੰਚਾਇਤ ਦਾ ਜਿੰਨਾ ਵੀ ਰਿਕਾਰਡ ਆ ਉਹਦੀ ਸਾਂਭ ਸੰਭਾਲ ਕੀਤੀ ਜਾ ਸਕੇ। ਪੰਚਾਇਤ ਦਾ ਹੁਣ ਕੰਮ ਚੱਲਣਾ ਆ, ਉਹਦੇ ਵਾਸਤੇ ਚਾਰ ਕਹੀਆਂ, ਚਾਰ ਕੜਾਹੀਏ, ਰੰਬੇ, ਦਾਤੀਆਂ। ਆਹ ਇੱਕ ਅਸੀਂ ਲਿਆਂਦੀ ਆ ਰੇਹੜੀ, ਤੇ ਇਹ ਹੈਗੇ ਆ ਜੀ ਦੋ ਬਰਮੇ।
ਦੋ ਬਰਮੇ।
ਇਸ ਤਰ੍ਹਾਂ ਦਾ ਹੋਏ ਫਿਲਹਾਲ ਸਮਾਨ ਲਿਆਂਦਾ ਹੈ ਜੀ। ਇਹ ਸਾਰ ਆਪ ਜੀ ਨੂੰ ਸੂਚਨਾ ਦੱਸਿਆ ਜਾਂਦਾ ਆ। ਇਹ ਸਾਰੇ ਪੰਚਾਇਤ ਨੇ ਇਸ ਵਾਸਤੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬੜੀਆਂ ਦਿੱਕਤਾਂ ਆਉਂਦੀਆਂ ਸੀ ਬੈਠਣ ਬੁੱਠਣ ਬੈਠਣ ਵਾਸਤੇ, ਕਿਉਂਕਿ ਸਾਰੀ ਪੰਚਾਇਤ ਜਿਹੜੀ ਅਸੀਂ ਇੱਥੇ ਕਰੀਦੀ ਹੈ ਤੇ ਜਦੋਂ ਪਿੰਡ ਦੇ ਗ੍ਰਾਮ ਸਭਾ ਦੇ ਮੈਂਬਰ ਆਉਂਦੇ ਸੀ ਤਾਂ ਬੜੀ ਪ੍ਰੋਬਲਮ ਆ ਰਹੀ ਸੀ। ਸੋ ਆਪ ਜੀ ਨੂੰ ਸੂਚਨਾ ਦੱਸਿਆ ਜਾਂਦਾ ਕਿ ਅੱਜ ਇਹ ਸਾਰਾ ਸਮਾਨ ਇਹ ਖਰੀਦ ਕਰ ਲਿਆ ਗਿਆ, ਜੋ ਪੰਚਾਇਤ ਨੇ ਮਤਾ ਪਾਸ ਕੀਤਾ ਸੀਗਾ ਉਹਦੇ ਮੁਤਲਕ ਸਾਰਾ ਸਮਾਨ ਜਿਹੜਾ ਇਹ ਆ ਚੁੱਕਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।